ਜੀ ਪ੍ਰਧਾਨ ਜੀ।
ਵਧਵਾ ਜੀ, ਸਾਡਾ ਇਹ ਭਾਰਤੀ ਯੋਗ ਵਿਵੇਕ ਸਥਾਨ ਹੈ, ਜਿੱਥੇ ਅਸੀਂ ਦੋ ਹਜ਼ਾਰ ਛੇ ਤੋਂ ਲੈ ਕੇ ਯੋਗਾ ਕਰਦੇ ਹਾਂ। ਸਾਡੀ ਇੱਕ ਟੀਮ ਬਣੀ ਹੋਈ ਹੈ। ਸਾਡੇ ਸ਼ੈੱਡ ਦੇ ਵਿੱਚ ਛੇ ਫਰਾਟੇ ਪੱਖੇ, ਵੱਡੇ ਪੱਖੇ ਲੱਗੇ ਹੋਏ ਸੀ।
ਜੀ।
ਹੈਵੀ ਪੱਖੇ ਬੜੇ ਕੀਮਤੀ ਸੀ। ਰਾਤ ਇੱਥੋਂ ਇਹ ਤਾਰਾਂ ਕੱਟ ਕੇ, ਹਾਲਾਂਕਿ ਖੰਭਿਆਂ ਦੇ ਉੱਪਰ ਤਾਰ ਵੀ ਲੱਗੀ ਹੈ, ਤਿੰਨ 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 ਤਾਰਾਂ ਲੱਗੀਆਂ ਨੇ ਕੰਡਿਆਂ ਵਾਲੀਆਂ, ਚਾਰ ਤਾਰਾਂ ਨੇ।
ਚਾਰ ਤਾਰਾਂ ਨੇ ਜੀ, ਇੱਕ ਦੋ ਤਿੰਨ ਚਾਰ।
ਇਹ ਤਾਰਾਂ ਕੱਟ ਕੇ ਬੰਦੇ ਇੱਥੋਂ ਅੰਦਰ ਵੜੇ ਨੇ।
ਜੀ।
ਇਸ ਤੋਂ ਬਾਅਦ ਉਹ ਦੇਖੋ ਦੀਵਾਰ ਵੀ ਹੈਗੀ ਹੈ, ਗ੍ਰਿਲ ਵੀ ਹੈਗੀ ਹੈ, ਤੇ ਉੱਥੋਂ ਤਾਰਾਂ ਕੱਟ ਕੇ ਫਿਰ ਅੰਦਰ ਵੜੇ ਨੇ ਆ ਬੇਲ ਦੇ ਕੋਲ। ਇੱਥੋਂ ਜਾ ਕੇ ਉਹਨਾਂ ਨੇ ਉਹ ਕੈਮਰੇ ਵੀ ਲੱਗੇ ਨੇ ਸਕੂਲ ਦੇ, ਉਹਦੀ ਤਾਰ ਕੱਟੀ ਹੈ, ਉਹਦੀ ਵੀ ਤਾਰ ਕੱਟਤੀ, ਲਾਈਟ ਵੀ ਕੱਟਤੀ।
ਜੀ।
ਤੇ ਫਿਰ ਉਹ ਮੇਨ ਸੁੱਚ ਬੰਦ ਕਰਕੇ ਉਹਨਾਂ ਨੇ ਆਹ ਛੇ ਦੇ ਛੇ ਪੱਖੇ ਪੱਖੇ ਖੋਲ੍ਹ ਕੇ ਇਹ ਚੋਰੀ ਕਰਕੇ ਲੈ ਗਏ। ਇੱਕ
ਇੱਥੇ ਸਾਡੇ ਨਾਲ ਖੜੇ ਨੇ ਪ੍ਰਧਾਨ ਸ਼ਿਵ ਘੱਗਾ ਜੀ, ਜਿਨ੍ਹਾਂ ਨੇ ਤੇ ਨਾਲ ਉਹਨਾਂ ਦੇ ਨਾਲ ਨੇ ਉਹਨਾਂ ਦੇ ਮੋਤੀ ਰਾਮ ਗੁਪਤਾ ਯੋਗਾ ਸੰਸਥਾ ਦੇ ਕਾਰਜਕਾਰ ਨੇ, ਤੇ ਸਾਨੂੰ ਪ੍ਰਧਾਨ ਸ਼ਿਵ ਘੱਗਾ ਜੀ ਤੇ ਮੋਤੀ ਰਾਮ ਦਿਖਾ ਰਹੇ ਨੇ ਕਿ ਵੀ ਇਹ ਭਾਖੜਾ ਦੇ ਨਹਿਰ ਦੀ ਜਗ੍ਹਾ ਥਾਂ ਹੈ, ਜਿੱਥੋਂ ਪੰਜ ਤਾਰਾਂ ਕਟੀਲੀਆਂ ਤਾਰਾਂ ਕੱਟ ਕੇ ਚੋਰਾਂ ਨੇ ਆ ਯੋਗਾ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰਕੇ, ਤੇ ਕੈਮਰੇ ਦੇ ਵਿੱਚ ਵੀ ਆ ਸੀਸੀਟੀਵੀ ਦੇ ਵਿੱਚ ਫੁਟੇਜ ਵੀ ਆਈ ਹੈ।
ਸਾਰੇ ਮੈਂਬਰ
ਇੱਥੇ ਇੱਕ ਯੋਗਾ ਆਸ਼ਰਮ ਹੈ ਤੇ ਇੱਕ ਸਕੂਲ ਹੈ, ਜਿਹੜੇ ਛੋਟੇ ਬੱਚੇ ਇੱਥੇ ਪੜ੍ਹਾਈ ਕਰਦੇ ਨੇ। ਤੇ ਤੁਹਾਨੂੰ ਦਿਖਾਉਂਦੇ ਹਾਂ ਸ਼ੈੱਡ ਦੇ ਥੱਲੋਂ ਛੇ ਪੱਖੇ, ਭਾਰੀ ਪੱਖੇ ਨੇ, ਜਿਨ੍ਹਾਂ ਦਾ ਵਜ਼ਨ ਤੀਹ ਤੋਂ ਚਾਲੀ ਕਿਲੋ ਦਾ ਹੋਣਾ। ਪੁਰਾਣੇ ਪੱਖੇ ਨੇ, ਫਰਾਟੇ ਪੱਖੇ ਪੁਰਾਣੇ, ਜਿਨ੍ਹਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਇੱਥੇ ਆ ਵੀ ਦੱਸਣਾ ਬਣਦਾ ਹੈ ਕਿ ਵੀ ਅਸੀਂ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਕਿਹਾ ਹੈ ਕਿ ਵੀ ਕੋਈ ਉਹ ਦਿਨ ਇੱਥੇ ਸਾਬਤਾ ਲੰਘਦਾ, ਜੇ ਕੋਈ ਦਿਨ ਸਾਬਤਾ ਲੰਘਦਾ ਜਿੱਥੇ ਕਿ ਸਮਾਣਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨਾ ਵਾਪਰੀਆਂ ਹੋਣ। ਤੇ ਰਾਤ ਬੀਤੀ ਰਾਤ ਚੋਰਾਂ ਨੇ ਵਿਵੇਕ ਆਸ਼ਰਮ ਦੇ ਵਿੱਚ ਜਿਹੜੇ ਪੱਖੇ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਹੈ। ਤੇ ਦਿਖਾਉਂਦੇ ਹਾਂ ਤੁਹਾਨੂੰ ਉਹ ਸ਼ੈੱਡ ਜਿੱਥੇ ਕਿ ਵੀ ਛੇ ਤੋਂ ਸੱਤ ਪੱਖੇ ਨੇ ਜਿਹੜੇ ਭਾਰੀ ਪੱਖੇ ਨੇ ਚੋਰੀ ਹੋਏ ਨੇ, ਜਿਨ੍ਹਾਂ ਦੇ ਥੱਲੇ ਬੈਠ ਕੇ ਆਪਣੇ ਬਜ਼ੁਰਗ ਤੇ ਸੀਨੀਅਰ ਸਿਟੀਜ਼ਨ ਇੱਥੇ ਆ ਕੇ ਯੋਗਾ ਕਰਦੇ ਸਨ, ਜਿਨ੍ਹਾਂ ਨੇ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਉਹ ਸ਼ੈੱਡਾਂ ਨੂੰ ਵੀ ਮੁਥਾਜ ਕਰਤਾ। ਤੇ ਹੁਣ ਕਦੋਂ ਪੱਖੇ ਲੱਗਣਗੇ ਤੇ ਕਦੋਂ ਉੱਥੇ ਆਪਣੇ ਸੀਨੀਅਰ ਸਿਟੀਜ਼ਨ ਤੇ ਬਜ਼ੁਰਗ ਇੱਥੇ ਆ ਕੇ ਆਪਣੀ ਯੋਗਾ ਕਰਦੇ ਸਨ ਤੇ ਆਪਣੇ ਸਾਂਝੀ ਥਾਂ ਦੇ ਵਿੱਚ ਇੱਥੇ ਆ ਕੇ ਆਪਣਾ ਵਿਸ਼ਰਾਮ ਕਰਦੇ ਸਨ ਤੇ ਆਪਣੇ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ, ਦੇਖੋ ਹਰ ਕਿਸੇ ਨੇ ਜਾਣਾ, ਅਸੀਂ ਵੀ ਜਾਣਾ, ਤੇ ਇੱਥੇ ਆ ਕੇ ਦੋ ਘੜੀ ਬੈਠਦੇ ਸਨ।
ਹਾਂਜੀ ਸਰ,
ਉਹ ਚੋਰਾਂ ਨੇ ਉਹ ਥਾਂ ਵੀ ਨਹੀਂ ਬਖਸ਼ੀ ਜਿੱਥੇ ਕਿ ਵੀ ਸਕੂਲ ਵਿੱਦਿਆ ਦਾ ਮੰਦਿਰ ਵੀ ਹੈ ਤੇ ਯੋਗਾ ਆਸ਼ਰਮ ਵੀ ਹੈ, ਤੇ ਇਹਨਾਂ ਨੇ ਨਿਸ਼ਾਨਾ ਬਣਾਇਆ ਚੋਰਾਂ ਨੂੰ। ਤੇ ਇੱਥੇ ਪੁਲਿਸ ਦੇ ਵੀ ਸਵਾਲੀਆ ਨਿਸ਼ਾਨ ਲੱਗਦਾ, ਇੰਨੀਆਂ ਚੋਰੀਆਂ ਦੀਆਂ ਵਾਰਦਾਤਾਂ ਵਾਪਰਨ ਤੋਂ ਬਾਅਦ ਵੀ ਕੋਈ ਚੋਰ ਹਾਲੇ ਤੱਕ ਕਾਬੂ ਕਿਉਂ ਨਹੀਂ ਆ ਰਿਹਾ? ਆਖਰ ਚੋਰ ਮਨ ਕੋਈ ਆ ਜਿਹੜੇ ਚੋਰ ਨੇ ਕੋਈ ਇੱਥੇ ਕੋਈ ਉਹ ਤਾਂ ਹੈ ਨਹੀਂ ਕਿ ਵੀ ਉਹ ਆ ਉਹ ਮਿਸਟਰ ਇੰਡੀਆ ਤਾਂ ਨਹੀਂ ਹਨ ਕਿ ਵੀ ਜਿਹੜੇ ਗਾਇਬ ਹੋ ਜਾਂਦੇ ਹਨ। ਆਖਰ ਆਖਰ ਉਹ ਵੀ ਇਨਸਾਨ ਹੀ ਹਨ, ਫਿਰ ਵੀ ਕਾਬੂ ਨਹੀਂ ਆ ਰੱਖੀ ਕਿ ਵੀ ਪੁਲਿਸ ਦੇ ਨਿਸ਼ਾਨ ਲੱਗਦਾ ਹੈ। ਤੇ ਅੱਗੇ ਜਾ ਕੇ ਤੁਹਾਨੂੰ ਉਹ ਸ਼ੈੱਡ ਵੀ ਦਿਖਾਉਂਦੇ ਆ ਤੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆ ਅੱਗੇ। ਇਹ ਪ੍ਰਧਾਨ ਜੀ ਤੇ ਮੋਤੀ ਰਾਮ ਜੀ ਦਿਖਾ ਰਹੇ ਨੇ ਕਿ ਵੀ ਇੱਥੇ ਉਹ ਥਾਂ ਹੈ ਜਿੱਥੇ ਉੱਪਰ ਕੈਮਰੇ ਵੀ ਲੱਗੇ ਹਨ ਤੇ ਕੈਮਰੇ ਦਾ ਆ, ਕੈਮਰੇ ਦੀਆਂ ਤਾਰਾਂ ਵੱਢ ਕੇ ਬੜੇ ਸ਼ਾਤਰ ਚੋਰ ਨੇ ਜਿਹੜੇ ਵੀ ਨੇ, ਇਹ ਬੜੇ ਹੱਥਾਂ ਦੀ ਕਲਾਕਾਰੀ ਤੇ ਸਫਾਈ ਨਾਲ ਕੰਮ ਕਰਦੇ ਨੇ।
ਆਹ ਤੁਸੀਂ ਤਾਰ ਕੱਟੀ।
ਇੱਥੇ ਆ, ਤੁਹਾਨੂੰ ਦਿਖਾ ਰਹੇ ਹਾਂ ਕਿ ਵੀ ਜਿਹੜੀਆਂ ਕੈਮਰੇ ਦੀਆਂ ਤਾਰਾਂ ਕੱਟ ਕੇ ਉਹਨਾਂ ਨੇ ਇਹਨਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਹ ਗੇਟ ਹੈ ਜਿੱਥੋਂ ਅੰਦਰ ਪ੍ਰਵੇਸ਼ ਹੋਏ ਸਨ।
ਤੇ ਆਹ ਕੈਮਰਾ ਲੱਗਿਆ, ਤੋੜਿਆ ਥੱਲੇ, ਆਹ ਨੀ ਨੀਚੇ ਗੇਰ ਰੱਖਿਆ।
ਤੇ ਪ੍ਰਧਾਨ ਜੀ ਦਿਖਾ ਰਹੇ ਨੇ ਕਿ ਇੱਥੇ ਕੈਮਰਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਕੈਮਰੇ ਵੀ ਤੋੜ ਕੇ ਉਹਨਾਂ ਦਾ ਮੂੰਹ ਮੋੜ ਗਏ ਨੇ ਤੇ ਉਤਲੇ ਕੈਮਰੇ ਦੀਆਂ ਤਾਰਾਂ ਵੱਢੀਆਂ ਗਈਆਂ ਨੇ ਤੇ ਇੱਥੋਂ ਅੰਦਰ ਐਂਟਰ ਹੋਏ ਸਨ ਉਹ ਚੋਰ।
ਆਹ ਲਾਈਟਾਂ ਵਾਲੀ ਤਾਰ ਕੱਟੀ ਸੀ, ਸਵੇਰੇ ਜੋੜੀ ਹੈ ਲਾਈਟ ਵਾਲੀ।
ਤੇ ਉਹਨਾਂ ਨੇ ਦੱਸਿਆ ਕਿ ਵੀ ਜਿਹੜੀ ਲਾ- ਬਿਜਲੀ ਦੀ ਸਪਲਾਈ ਬ- ਅ, ਪੂਰੇ ਸ਼ਾਤਰ ਚੋਰ ਨੇ, ਅ, ਇਹਨਾਂ ਨੂੰ ਮਿਸਟਰ ਇੰਡੀਆ ਤੋਂ ਘੱਟ ਨਹੀਂ ਕਿਹਾ ਜਾ ਸਕਦਾ। ਬਿਜਲੀ ਦੀ ਸਪਲਾਈ ਕੱਟ ਕੇ ਫੇਰ ਹੀ ਪੱਖੇ ਉਤਾਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਪ੍ਰਧਾਨ ਜੀ ਦਿਖਾ ਰਹੇ ਨੇ ਉਹ ਤਾਰਾਂ ਨੇ ਜਿਹੜੀਆਂ ਕਿ ਵੀ ਬਿਜਲੀ ਸਪਲਾਈ ਕੱਟ ਕੇ ਇਹਨਾਂ ਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਆ ਜਾਓ, ਪੱਖੇ ਉਹ ਦਿਖਾਈਏ ਤੁਹਾਨੂੰ।
ਇਹ ਹੈ ਉਹ ਸ਼ੈੱਡ ਜਿੱਥੇ ਬਜ਼ੁਰਗ ਤੇ ਸੀਨੀਅਰ ਸਿਟੀਜ਼ਨ ਆ ਯੋਗਾ ਕਰਦੇ ਸਨ ਸਵੇਰ ਦੇ ਟਾਈਮ ਦੇ ਵਿੱਚ ਆ ਕੇ। ਤੇ ਉਹਨਾਂ ਨੇ ਸਵੇਰੇ ਜਦੋਂ ਆ ਕੇ ਇੱਥੇ ਆਸ਼ਰਮ ਦੇ ਵਿੱਚ ਵੇਖਿਆ ਤਾਂ ਇੱਥੇ ਨਾ ਹੀ ਪੱਖੇ ਤੇ ਪੱਖਿਆਂ ਦੇ ਸਿਰਫ ਕ- ਖਾਲੀ ਉਹਨਾਂ ਦੇ ਹੋਲਡ ਹੀ ਲਮਕਦੇ ਪਏ ਸਨ। ਇੱਕ ਪੱਖਾ, ਦੋ ਪੱਖੇ ਤੇ ਤਿੰਨ, ਚਾਰ, ਪੰਜ, ਛੇ, ਸੱਤ ਪੱਖਿਆਂ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਹੈ ਉਹ ਆ, ਸ਼ੈੱਡ ਜਿੱਥੇ ਕਿ ਵੀ ਜਿੱਥੇ ਆ, ਆਪਣੇ ਸੀਨੀਅਰ ਸਿਟੀਜ਼ਨ ਤੇ ਆ, ਇੱਥੇ ਕਿ ਵੀ ਆ, ਆ, ਯੋਗਾ ਕਰਦੇ ਸਨ।
ਇਹ ਤਰਪਾਲ,
ਤੇ ਜਦੋਂ ਉਹਨਾਂ ਨੇ ਸਵੇਰੇ ਆ ਕੇ ਵੇਖਿਆ ਕਿ ਵੀ ਇੱਥੇ ਨਾ ਹੀ ਉਹ ਪੱਖੇ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਵੀ ਇਸ ਦੀ ਜਿਹੜੀ ਕਿ ਵੀ ਦਰਖਾਸਤ ਸੀਗੀ ਐਸਐਚਓ ਸਾਹਿਬ ਸਿਟੀ ਨੂੰ ਦੇ ਦਿੱਤੀ ਗਈ ਹੈ।
ਇਹ ਤਾਰਾਂ
ਹੁਣ ਵੇਖਾਂਗੇ ਕਦੋਂ ਕਾਰਵਾਈ ਹੁੰਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਨੇ ਉਹ ਸ਼ੈੱਡ ਜਿਨ੍ਹਾਂ ਦੇ ਉੱਤੋਂ ਪੱਖੇ ਉਤਾਰੇ ਗਏ ਨੇ, ਡਬਲ ਡਬਲ ਪੱਖੇ ਸਨ।
ਤਾਰਾਂ ਕੱਟੀਆਂ ਗਈਆਂ ਨੇ।
ਤੇ ਇੱਥੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਇਹ ਉਹ ਤਾਰਾਂ ਨੇ ਜਿਹੜੀਆਂ ਲੋਹੇ ਦੀਆਂ ਤਾਰਾਂ ਜਿਹੜੀਆਂ ਕਿ ਵੀ ਸੇਫਟੀ ਵਾਸਤੇ ਲਾਈਆਂ ਗਈਆਂ ਸਨ, ਪਰ ਇਹਨਾਂ ਚੋਰਾਂ ਵਾਸਤੇ ਸੇਫਟੀ ਸੁਫਟੀ ਕੋਈ ਮਾਇਨੇ ਨਹੀਂ ਰੱਖਦੀ। ਤੇ ਇਹਨਾਂ ਨੇ ਵੱਡੀਆਂ ਤਾਰਾਂ, ਮੋਟੀਆਂ ਤਾਰਾਂ ਨੂੰ ਵੱਢ ਕੇ ਤੇ ਇੱਥੇ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰਕੇ ਪੱਖੇ ਦੀਆਂ ਵਾਰਦਾਤਾਂ, ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਤਰਪਾਲ ਜਿਹਦਾ ਆਸਣ ਤੇ ਬੈਠ ਕੇ ਅਸੀਂ ਯੋਗਾ ਕਰਦੇ
ਤੇ ਜੇ ਬਚੀ ਤਾਂ ਸਿਰਫ ਆਹ ਤਰਪਾਲ ਹੀ ਉਹਨਾਂ ਤੋਂ ਨਹੀਂ ਚੱਕੀ ਗਈ ਹੋਣੀ ਜਾਂ ਇਹ ਕੋਈ ਭਾਰੀ ਭਾਅ ਦੇ ਵਿੱਚ ਨਹੀਂ ਵਿਕਦੀ ਹੋਣੀ। ਇੱਥੇ ਆਹ ਵੀ ਦੱਸਣਾ ਬਣਦਾ ਕਿ ਵੀ ਜਿੰਨੀਆਂ ਵੀ ਇੱਥੇ ਕੋਈ ਵਾਰਦਾਤਾਂ ਵਾਪਰ ਰਹੀਆਂ ਨੇ, ਆ ਦੇਖੋ ਜੇ ਕੋਈ ਲੋਹੇ ਦਾ ਸਮਾਨ ਜੇਕਰ ਕੋਈ ਕਬਾੜ ਦਾ ਵਪਾਰੀ ਇਸ ਨੂੰ ਖਰੀਦਦਾ ਹੋਵੇਗਾ ਤਾਂ ਹੀ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਦੇਖੋ ਕੋਈ ਇਹ ਤਾਂ ਨਾ ਤਾਂ ਹੀ ਕੋਈ ਇਹਨੂੰ ਆ, ਆਮ ਬੰਦਾ ਤਾਂ ਕੋਈ ਲੈ ਨਹੀਂ ਸਕਦਾ, ਤੇ ਜਦੋਂ ਹੋਰ ਵੀ ਪਿਛਲੀਆਂ ਚੋਰੀ ਦੀਆਂ ਵਾਰਦਾਤਾਂ ਵਾਪਰੀਆਂ, ਆਖਰ ਕੋਈ ਨਾ ਕੋਈ ਕਬਾੜ ਦੇ ਕੰਮ ਕਰਨ ਵਾਲਾ ਹੀ ਇਹਨਾਂ ਦੀਆਂ ਸਮਾਨ ਨੂੰ ਕੋਈ ਖਰੀਦੋ ਫਰੋਖਤ ਦਾ ਕੰਮ ਕਰਦਾ ਹੋਣਾ।
ਕਰਦੇ ਆ। ਬਾਅਦ ਚ ਜਿਹੜੇ ਸਕੂਲ 'ਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਸਹੂਲਤ ਦਿੱਤੀ ਹੋਈ ਹੈ ਅਸੀਂ। ਉਹ ਪੱਖਿਆਂ ਦੀ ਆਪਣੀਆਂ ਕਲਾਸਾਂ ਲਾਉਂਦੇ ਨੇ ਪੱਖਿਆਂ ਥੱਲੇ।
ਪ੍ਰਧਾਨ ਜੀ ਨੇ ਦੱਸਿਆ ਕਿ ਵੀ ਉਹ ਸ਼ੈੱਡ ਹੈ ਕਿ ਵੀ ਜੋ ਸਵੇਰ ਜਦੋਂ ਯੋਗਾ ਤੋਂ ਬਾਅਦ ਇੱਥੇ ਅ, ਛੋਟੇ ਬੱਚੇ ਨੇ ਕਲਾਸਾਂ ਦੇ ਵਿੱਚ ਜਿਹੜੇ ਇੱਥੇ ਸਕੂਲ ਦੇ ਵਿੱਚ ਆਉਂਦੇ ਨੇ ਤੇ ਇੱਥੇ ਪੜ੍ਹਦੇ ਨੇ ਉਹ ਬੱਚੇ। ਪ੍ਰਧਾਨ ਜੀ, ਕਿੰਨਵੀਂ ਤੱਕ ਹੈ ਇਹ ਸਕੂਲ?
ਇਹ ਅੱਠਵੀਂ ਤੱਕ ਹੈ ਜੀ।
ਅੱਠਵੀਂ ਤੱਕ ਸਕੂਲ ਹੈ ਕਿ ਵੀ। ਤੇ ਪ੍ਰਧਾਨ ਜੀ ਨੇ ਦੱਸਿਆ ਕਿ ਵੀ ਉਹ ਸਕੂਲ ਹੈ ਜਿੱਥੇ ਕਿ ਵੀ ਬਿਲਕੁਲ ਅ, ਬੱਚਿਆਂ ਨੂੰ ਫ੍ਰੀ ਪੜ੍ਹਾਈ ਦਿੱਤੀ ਜਾਂਦੀ ਹੈ।
ਸਰਕਾਰੀ ਹੈ।
ਬਲਾਕ ਥ੍ਰੀ ਉੱਤੇ ਲਿਖਿਆ ਹੋਇਆ ਹੈ, ਗਵਰਨਮੈਂਟ ਐਲੀਮੈਂਟਰੀ ਸਕੂਲ ਹੈ, ਜਿੱਥੇ ਕਿ ਵੀ ਸਵੇਰ ਯੋਗਾ ਤੋਂ ਬਾਅਦ ਬੱਚੇ ਪੜ੍ਹਾਈ ਦਾ ਅ, ਉਹਨਾਂ ਵਾਸਤੇ ਪ੍ਰਬੰਧ ਕੀਤਾ ਗਿਆ। ਪੰਜਾਬ ਸਰਕਾਰ ਤੇ ਕੋਈ ਸੀਨੀਅਰ ਸਿਟੀਜ਼ਨਾਂ ਵੱਲੋਂ ਆਪਣੇ ਖਰਚੇ ਤੇ ਬੱਚਿਆਂ ਦੀ ਹਰ ਤਰ੍ਹਾਂ ਦੀ ਉਹਨੂੰ ਮਾਲੀ ਸਹੂਲਤਾਂ ਅ, ਦਿੱਤੀ ਜਾਂਦੀ ਹੈ। ਉਹ ਸ਼ੈੱਡ ਹੈ ਜਿੱਥੇ ਕਿ ਵੀ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਵੀ ਜਿਹੜੇ ਪੱਖੇ ਨੇ ਚੋਰੀ ਹੋਏ ਨੇ।
ਬੈਂਚ ਦਿਖਾ ਦਿਓ, ਕਲਾਸਾਂ ਲੱਗਦੀਆਂ,
ਇਹ ਉਹ ਬੈਂਚ ਨੇ ਕਿ ਵੀ ਆਖਰ ਇੱਕ ਦੇ ਉੱਤੇ ਦੋ ਬੈਂਚਾਂ ਦੇ ਉੱਤੇ ਰੱਖ ਕੇ ਨਾ ਪੱਖਿਆਂ ਨੂੰ ਉਤਾਰਿਆ ਗਿਆ ਹੋਣਾ। ਆਸ਼ਰਮ ਦੇ ਵਿੱਚ ਉਹ ਅ, ਸ਼ੈੱਡ ਨੇ ਜਿਨ੍ਹਾਂ ਦੇ ਥੱਲੋਂ ਕਿ ਵੀ ਕਲਾਸਾਂ ਲੱਗਦੀਆਂ ਨੇ ਤੇ ਸੱਤ ਪੱਖੇ ਨੇ ਜਿਹੜੇ ਭਾਰੀ ਪੱਖੇ ਨੇ ਚੋਰੀ ਹੋਏ ਨੇ।
ਕਲਾਸਾਂ ਲੱਗਦੀਆਂ।
ਇੱਥੇ ਆ ਵੀ ਦੱਸਣਾ ਬਣਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਵੀ ਆਖਰ ਕਿਸੇ ਨਾ ਕਿਸੇ ਕਬਾੜ ਦਾ ਕੰਮ ਕਰਨ ਵਾਲੇ ਨੇ ਇਹਨਾਂ ਪੱਖਿਆਂ ਨੂੰ ਖਰੀਦਣੇ ਤੇ ਅੱਗੇ ਖਰੀਦ ਵੀ ਰਹੇ ਨੇ। ਜਿਹੜਾ ਲੋਹੇ ਦਾ ਭਾਰੀ ਭਰਕਮ ਸਮਾਨ ਵਾਲੇ ਪਿੱਛੇ ਨੇ ਦਿਨੀ ਅਸੀਂ ਦਿਖਾਇਆ ਵੀ ਸੀਗਾ ਕਿ ਭਵਾਨੀਗੜ੍ਹ ਰੋਡ ਤੋਂ ਸਕ੍ਰੈਪ ਦੀ ਦੁਕਾਨ ਤੇ ਚੋਰੀ ਹੋਈ ਸੀ। ਆਖਰ ਕੋਈ ਨਾ ਕੋਈ ਤਾਂ ਇਸ ਨੂੰ ਸਮਾਨ ਨੂੰ ਖਰੀਦਦਾ ਹੀ ਹੋਣਾ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਨੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕੋਈ ਅੱਗੇ ਤੋਂ ਚੋਰੀ ਦਾ ਸਮਾਨ ਖਰੀਦਣ ਦੀ ਜੁਰਤ ਨਾ ਕਰੇ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਵੀ ਠੱਲ ਪੈ ਸਕੇ।
ਅਸੀਂ ਸੰਸਥਾ ਵੱਲੋਂ ਸਿਟੀ ਸਮਾਣਾ ਦੇ ਵਿੱਚ ਆਪਣੀ ਕੰਪਲੇਂਟ ਲਿਖਾ ਦਿੱਤੀ ਹੈ ਅਤੇ ਐਸ ਐਚ ਓ ਸਾਹਿਬ ਤੋਂ ਡਿਮਾਂਡ ਕਰਦੇ ਹਾਂ ਕਿ ਇੱਕ ਧਾਰਮਿਕ ਸੰਸਥਾ ਹੈ, ਸਾਂਝੀ ਸੰਸਥਾ ਹੈ, ਗਰੀਬ ਬੱਚਿਆਂ ਨੂੰ ਸਹੂਲਤ ਮਿਲਦੀ ਹੈ, ਸੀਨੀਅਰ ਸਿਟੀਜ਼ਨ ਅਤੇ ਹੋਰ ਸਾਥੀ ਜਿਹੜੇ ਹੈਗੇ ਯੋਗਾ ਕਰਦੇ ਨੇ, ਇਹ ਚੋਰੀ ਨੂੰ ਜਲਦੀ ਤੋਂ ਜਲਦੀ ਤੋਂ ਜਲਦੀ ਲੱਭਿਆ ਜਾਵੇ।
ਧੰਨਵਾਦ ਜੀ।
ਕੋਈ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜੇ ਜਿਹੜੇ ਬੰਦੇ ਇਹ ਸਮਾਨ ਨੂੰ ਖਰੀਦਦੇ ਨੇ, ਉਹਨਾਂ ਦੇ ਨਕੇਲ ਪਾਈ ਜਾਵੇ, ਉਹਨਾਂ ਤੇ ਉਹਨਾਂ ਨੂੰ ਜ਼ਬਰਦਸਤੀ ਕੀਤੀ ਤਾਂ ਕਿ ਉਹ ਅੱਗੇ ਨੂੰ ਸਮਾਨ ਕੋਈ ਹੈ ਖਰੀਦਣ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇੱਥੇ ਮੋਤੀ ਰਾਮ ਜੀ ਨੇ ਵੀ ਇਹੀ ਦੱਸਿਆ ਕਿ ਵੀ ਜਿਹੜਾ ਆਖਰ ਕੋਈ ਨਾ ਕੋਈ ਤਾਂ ਇਹ ਲੋਹੇ ਦਾ ਜਿਹੜਾ ਕਬਾੜ ਦਾ ਇਹ ਸਮਾਨ ਜਿਹੜਾ ਇਹ ਖਰੀਦਦੇ ਨੇ ਵਪਾਰੀ, ਕਬਾੜ ਦਾ ਕੰਮ ਕਰਨ ਦਾ ਜਿਹੜੇ ਕੰਮ ਕਰਦੇ ਨੇ, ਇਹਨਾਂ ਪੱਖਿਆਂ ਨੂੰ ਖਰੀਦਦੇ ਹੋਣੇ ਤੇ ਪਹਿਲਾਂ ਵੀ ਖਰੀਦਦੇ ਨੇ। ਉਹਨਾਂ ਦੇ ਅ, ਜਿੱਥੇ ਚੋਰੀ ਦਾ ਸਮਾਨ ਵਿਕਿਆ ਉੱਥੇ ਹੁਣ ਪੁਲਿਸ ਪ੍ਰਸ਼ਾਸਨ ਇਹਨਾਂ ਕਬਾੜੀਆਂ ਦੀ ਦੁਕਾਨਾਂ ਤੇ ਵੀ ਜਾਂਚ ਕਰੇ ਤਾਂ ਜੋ ਇੱਥੇ ਕਿਸੇ ਨਾ ਕਿਸੇ ਨੇ ਇਹ ਸਮਾਨ ਤਾਂ ਖਰੀਦਿਆ ਹੀ ਹੋਣਾ, ਨਹੀਂ ਤਾਂ ਵੀ ਹੁਣ ਤੱਕ ਤਾਂ ਵਿਕ ਚੁੱਕਿਆ ਹੋਣਾ, ਕਿਉਂਕਿ ਇਹਨਾਂ ਦੇ ਸੰਬੰਧ ਜਿਹੜੇ ਹੁੰਦੇ ਨੇ ਚੋਰਾਂ ਦੇ ਅੱਗੇ ਤੋਂ ਪਹਿਲਾਂ ਹੀ ਹੁੰਦੇ ਨੇ, ਤਾਂ ਹੀ ਇਹ ਸਮਾਨ ਨੂੰ ਖੋਲ੍ਹਦੇ ਤੇ ਚੋਰੀ ਕਰਦੇ ਨੇ ਜੇ ਇਹਨਾਂ ਦਾ ਵਿਕਦਾ ਸਮਾਨ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।